ਜੈਕਾਰਾ ਮਾਂ ਜਵਾਲਾ ਦੇਵੀ ਜੀ ਦਾ। ਦਰਬਾਰ ਕੀ, ਮਾਂ ਕੇ ਦਰਬਾਰ ਕੀ, ਜਲਫਾ ਮਾਂ ਕੇ ਦਰਬਾਰ ਕੀ ਜੈ। ਮਾਤਾ ਦੀ ਜੈਕਾਰਾ ਮਾਂ ਜਵਾਲਾ ਦੇਵੀ ਜੀ ਦਾ। ਦਰਬਾਰ ਕੀ, ਮਾਂ ਕੇ ਦਰਬਾਰ ਕੀ, ਜਲਫਾ ਮਾਂ ਕੇ ਦਰਬਾਰ ਕੀ ਜੈ। ਮਾਤਾ ਦੀ।
ਅਮ ਅੱਜ ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਯੂਥ ਵਿੰਗ ਵੱਲੋਂ ਤੇ ਸਾਡੇ ਸਾਰੇ ਹੀ ਸਾਥੀਆਂ ਵੱਲੋਂ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਵੱਲੋਂ ਅ, ਸਰਦਾਰ ਮਾਲਵਿੰਦਰ ਸਿੰਘ ਕੰਗ ਕੰਗ ਜੀ, ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਹਨ, ਅ, ਉਹਨਾਂ ਦੇ ਸਮਰਥਨ 'ਚ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ ਤੇ ਜਿੰਨੀ ਸਾਨੂੰ ਆਸ ਸੀ ਉਸ ਤੋਂ ਵੀ ਵਧੇਰੇ ਲੋਕਾਂ ਦੀ ਸ਼ਮੂਲੀਅਤ, ਨੌਜਵਾਨਾਂ ਦੀ ਸ਼ਮੂਲੀਅਤ, ਬਜ਼ੁਰਗਾਂ ਦੀ ਸ਼ਮੂਲੀਅਤ। ਹਰ ਪਿੰਡ ਚੋਂ ਜਿੱਥੋਂ ਜਿੱਥੋਂ ਵੀ ਅਸੀਂ ਗੁਜ਼ਰੇ ਹਾਂ, ਤਕਰੀਬਨ ਪੰਜਾਹ ਪਿੰਡ ਕਵਰ ਕੀਤੇ ਆ। ਹਰ ਪਿੰਡ ਦੇ ਵਿੱਚ ਉਸ ਪਿੰਡ ਦੇ ਬਜ਼ੁਰਗਾਂ ਦਾ, ਸਾਡੀਆਂ ਮਾਤਾਵਾਂ ਦਾ, ਭੈਣਾਂ ਦਾ, ਬੱਚਿਆਂ ਨੇ, ਸਭ ਨੇ ਜਿਹੜੀਆਂ ਪਲਕਾਂ ਵਿਛਾ ਕੇ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਕੰਗ ਸਾਹਿਬ ਦਾ, ਸਾਡੇ ਸਾਰੇ ਸਾਥੀਆਂ ਦਾ। ਤੇ ਮੈਂ ਕੱਲ੍ਹ ਵੀ ਦੇਖ ਰਿਹਾ ਸੀ, ਕੱਲ੍ਹ ਸਾਰੀ ਰਾਤ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ, ਇਹੀ ਤਾਕਤ ਹੈ ਇਸ ਪਾਰਟੀ ਦੀ ਕਿ ਸਾਡੇ ਵਲੰਟੀਅਰ ਦਿਨ ਰਾਤ ਮਿਹਨਤ ਕਰਕੇ ਉਹਨੇ ਅ, ਤਿਆਰੀਆਂ ਕੀਤੀਆਂ ਤੇ ਉਸੇ ਦਾ ਮਿਹਨਤ ਸਦਕਾ ਅੱਜ ਦਾ ਜਿਹੜਾ ਇਹ ਰੋਡ ਸ਼ੋਅ ਬਹੁਤ ਹੀ ਅ, ਅ, ਵੱਡੀ ਕਾਮਯਾਬੀ ਨਾਲ ਇਹ ਸੰਪੰਨ ਹੋਇਆ। ਤੇ ਮਾਤਾ ਦਾ ਦਰਬਾਰ, ਮਾਂ ਜਲਫਾ ਮਾਤਾ ਦਾ ਦਰਬਾਰ, ਜਿਨ੍ਹਾਂ ਦੀ ਅਪਾਰ ਕਿਰਪਾ ਬਚਪਨ ਤੋਂ ਮੇਰੇ ਉੱਤੇ, ਅ, ਅੱਜ ਮੈਂ ਜੋ ਕੁਛ ਮੈਂ ਇਸ ਦਰਬਾਰ ਤੋਂ ਬਹੁਤ ਕੁਛ ਮਿਲਿਆ। ਅ, ਸਾਡੇ ਨੰਗਲ ਸ਼ਹਿਰ ਦਾ ਇਹ ਪਾਵਨ ਪਵਿੱਤਰ ਸਥਾਨ, ਇੱਥੇ ਨਤਮਸਤਕ ਕਰਕੇ ਅਸੀਂ ਸਮਾਪਤੀ ਕੀਤੀ ਹੈ। ਨਾਲ ਹੀ ਕੰਗ ਸਾਹਿਬ ਵੀ ਨਮਤ- ਨਤਮਸਤਕ ਹੋਏ ਹੈ। ਸ਼ਹਿਰ ਦੀ ਅਮਨ ਸ਼ਾਂਤੀ, ਸ਼ਹਿਰ ਦਾ ਭਾਈਚਾਰਾ, ਪੰਜਾਬ ਦੀ ਤਰੱਕੀ, ਸਾਡੇ ਮੁਲਕ ਦੀ ਤਰੱਕੀ ਦੀ ਕਾਮਨਾ ਕੀਤੀ ਹੈ ਤੇ ਮਹਾਮਾਈ ਜ਼ਰੂਰ ਬਖਸ਼ਿਸ਼ ਕਰਨਗੇ। ਅ, ਬਾਕੀ ਪਾਰਟੀਆਂ 'ਚ ਹਜੇ ਵੀ ਮੈਂ ਤੁਹਾਨੂੰ ਅ, ਉਹਨਾਂ ਪਾਰਟੀਆਂ ਦੇ ਬਾਰੇ ਹਜੇ ਵੀ ਹੰਕਾਰ ਨਹੀਂ ਟੁੱਟਿਆ। ਜਦੋਂ ਤੱਕ ਤੁਸੀਂ ਵਰਕਰ ਨੂੰ ਸਿਰਫ ਸਮਝੋਗੇ ਕਿ ਡਰਾ ਕੇ ਧਮਕਾ ਕੇ ਦਿਲ ਜਿੱਤਣਾ ਪੈਂਦੇ ਆ, ਮੈਂ ਕਦੀ ਵੀ ਆਪਣੇ ਹਲਕੇ 'ਚ ਆਪਣੇ ਕਿਸੇ ਵੀ ਸਾਥੀ ਦੇ ਨਾਲ ਬਤੌਰ ਐਮਐਲਏ ਜਾਂ ਬਤੌਰ ਮੰਤਰੀ ਨਹੀਂ, ਕਿਸੇ ਦਾ ਛੋਟਾ ਭਾਈ ਬਣ ਕੇ, ਕਿਸੇ ਦਾ ਵੱਡਾ ਭਾਈ ਬਣ ਕੇ, ਕਿਸੇ ਦਾ ਪੁੱਤ ਬਣ ਕੇ ਅਸੀਂ ਐਂ ਵਿਚਰਦੇ ਹਾਂ। ਤੇ ਉਹਦਾ ਇਹ ਸਾਥ ਹੈ ਕਿ ਉਹ ਅ, ਅ, ਆਉਂਦੇ ਨੇ। ਤੇ ਮੈਂ ਤੁਹਾਨੂੰ ਇਹ ਬੜੇ ਮਾਤਾ ਦੇ ਦਰਬਾਰ ਤੇ ਬੈਠੇ ਹਾਂ, ਚਾਹੇ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਲਈਏ, ਤੁਹਾਡੇ ਸਾਹਮਣੇ ਪਿੱਛੇ ਜੇ ਮੈਂ ਇਸ ਨੂੰ ਅੱਤਵਾਦੀ ਹਮਲੇ ਤੋਂ ਘੱਟ ਨਹੀਂ ਸਮਝਦਾ ਜੋ ਨੰਗਲ ਸ਼ਹਿਰ ਦੇ ਵਿੱਚ ਹੋਇਆ, ਸਾਡੇ ਭਰਾ ਵਿਕਾਸ ਨਾਲ ਹੋਇਆ। ਇਹਦੇ ਟੈਰਰ ਲਿੰਕ ਨੇ ਤੇ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਜਦੋਂ ਦੋਸ਼ੀਆਂ ਨੂੰ ਫੜਨ ਲੱਗੇ ਸੀ, ਉਦੋਂ ਵੀ ਉਹ ਰਾਜਨੀਤੀ ਕਰਨ ਤੋਂ ਬਾਜ ਨਹੀਂ ਆਏ। ਉਹ ਇੱਕ ਅੱਤਵਾਦੀ ਹਮਲਾ ਸੀ ਤੇ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਨਾਜ਼ ਹੈ ਕਿ ਬਹੱਤਰ ਘੰਟਿਆਂ ਤੋਂ ਪਹਿਲਾਂ ਉਸ ਦੇ ਉੱਤੇ ਕਾਰਵਾਈ ਹੋਈ ਹੈ। ਮੈਂ ਇਹ ਵਾਅਦਾ ਕੀਤਾ ਸੀ ਤੇ ਹੁਣ ਵੀ ਸਾਰੀ ਉਮਰ ਵਿਕਾਸ ਸਾਡਾ ਭਾਈ ਸੀ। ਮੇਰੀ ਆਪਣੀ ਉਹਨਾਂ ਦੇ ਪਰਿਵਾਰ ਦੇ ਨਾਲ ਬਚਪਨ ਤੋਂ ਪਰਿਵਾਰਕ ਸਾਂਝਾਂ ਨੇ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ। ਦੂਜਾ ਮੈਂ ਇਹ ਵੀ ਬੜੇ ਸਪਸ਼ਟ ਕਰ ਦਵਾਂ, ਲਾਅ ਐਂਡ ਆਰਡਰ ਸਾਡੇ ਲਈ ਸੁਪਰੀਮ ਹੈ। ਨੰਗਲ ਸ਼ਹਿਰ ਦੇ ਵਾਸਤੇ ਹੁਣ ਕਿਸੇ ਨੂੰ ਵੀ ਕੋਈ ਜੇ ਕੱਲ੍ਹ ਨੂੰ ਇਹ ਕਹੇ, ਬੜੇ ਸਖਤ ਨਿਰਦੇਸ਼ ਦਿੱਤੇ ਗਏ, ਜਿੰਨੇ ਵੀ ਹਿਸਟਰੀ ਸ਼ੀਟਰਸ ਨੇ, ਜਿਨ੍ਹਾਂ ਦੇ ਉੱਤੇ ਪੁਰਾਣੇ ਪਰਚੇ ਨੇ, ਚਾਹੇ ਉਹ ਡਰੱਗਸ ਦੇ, ਚਾਹੇ ਚੋਰੀ ਡਕੈਤੀਆਂ ਦੇ, ਸਨੈਚਿੰਗ ਦੇ, ਸਾਰਿਆਂ ਦੇ ਉੱਤੇ ਪੈਣੀ ਨਜ਼ਰ ਹੈ। ਅਸੀਂ ਇੱਕ ਇੰਚ ਵੀ ਜੇਕਰ ਕੋਈ ਰਸਤੇ ਤੋਂ ਟੋਲਰੇਟ ਕਰਦਾ, ਇੱਧਰ ਉੱਧਰ ਹੁੰਦਾ, ਉਹਨੂੰ ਟੋਲਰੇਟ ਨਹੀਂ ਕਰਾਂਗੇ। ਸਖਤ ਨਿਰਦੇਸ਼ ਦੇ ਦਿੱਤੇ ਗਏ ਤੇ ਉਸ ਤੋਂ ਬਾਅਦ ਕੋਈ ਮੇਰੀ ਇਹ ਸੁਭਾਅ ਸੀ, ਅਸੀਂ ਕਿਸੇ ਤੇ ਕੋਈ ਝੂਠਾ ਪਰਚਾ, ਕਿਸੇ ਤੇ ਪੁਲਿਸ ਦੀ ਧੱਕੇਸ਼ਾਹੀ ਨਹੀਂ, ਪਰ ਹਾਂ ਜਿੱਥੇ ਲਾਅ ਐਂਡ ਆਰਡਰ ਦਾ ਸਵਾਲ ਆਇਆ ਤਾਂ ਉੱਥੇ ਕਿਸੇ ਦੇ ਨਾਲ ਵੀ ਜਿਹੜਾ ਹੈ ਕੋਈ ਵੀ ਅਗਰ ਸੋਚੇ ਤਾਂ ਉੱਥੇ ਕੋਈ ਰਹਿਮ ਨਹੀਂ ਹੋਊਗਾ, ਕਿਉਂਕਿ ਲਾਅ ਐਂਡ ਆਰਡਰ ਸੁਪਰੀਮ ਹੈ ਨੰਗਲ ਸ਼ਹਿਰ ਦਾ ਇੱਕ। ਤੇ ਦੂਜਾ ਅਸੀਂ ਇਹ ਵੀ ਜਿਹੜਾ ਹੈ ਬਹੁਤ ਜਲਦੀ ਹੋਮ ਸੈਕਟਰੀ ਦੇ ਕੋਲ ਫਾਈਲ ਤੋਰ ਦਿੱਤੀ ਹੈ, ਜਿਹੜੇ ਸਾਡੇ ਸ਼ਹਿਰ ਦੀ ਆਬਾਦੀ ਸੱਠ ਹਜ਼ਾਰ ਹੋ ਚੁੱਕੀ ਹੈ ਤੇ ਇੱਕੋ ਹੀ ਥਾਣਾ, ਫੋਰਸ ਬਹੁਤ ਘੱਟ ਹੈ। ਇਸ ਕਰਕੇ ਜਿਹੜੀ ਨਵੀਂ ਨੰਗਲ ਚੌਂਕੀ ਹੈ, ਕਿਉਂਕਿ ਨੰਗਲ ਸ਼ਹਿਰ ਆਪਣੇ ਆਪ ਸੱਠ ਹਜ਼ਾਰ ਆਬਾਦੀ, ਆਸ-ਪਾਸ ਪਿੰਡ ਹੈ, ਤਾਂ ਨਈ ਨੰਗਲ ਨੂੰ ਵੀ ਜਿਹੜਾ ਚੌਂਕੀ ਨੂੰ ਅਸੀਂ ਥਾਣੇ 'ਚ ਤਬਦੀਲ ਕਰਨ ਲਈ, ਤਾਂ ਕਿ ਜਿਹੜੀ ਸਾਡੀ ਫੋਰਸ ਵੱਧ ਜੇ, ਡਿਪਲੋਇਮੈਂਟ ਵੱਧ ਜਾਵੇ, ਕਿ ਬਾਰਡਰ ਦਾ ਸ਼ਹਿਰ ਹੈ, ਇਸ ਕਰਕੇ ਉਹ ਵੀ ਜਿਹੜਾ ਹੈ ਸਾਡੀ ਤਰਜੀਹ ਹੋਊਗੀ ਕਿ ਅਗਲੇ ਛੇ ਮਹੀਨੇ 'ਚ ਉਹ ਵੀ ਇੱਕ ਨਵਾਂ ਪੁਲਿਸ ਸਟੇਸ਼ਨ ਬਣ ਜਾਵੇ, ਤਾਂ ਕਿ ਪਿੰਡਾਂ ਨੂੰ ਉਹ ਕੈਟਰ ਕਰੇ ਤੇ ਸ਼ਹਿਰ ਨੂੰ ਇੱਕ ਡੈਡੀਕੇਟਿਡ ਥਾਣਾ ਜਿਹੜਾ ਮਿਲ ਸਕੇ। ਹੋਰ ਵੀ ਬਹੁਤ ਸਾਰੇ ਮਸਲੇ ਆ ਤੇ ਅਸੀਂ ਲੱਗੇ ਹੋਏ ਉਹਨਾਂ ਦਾ ਹੱਲ ਕਰਨ। ਕੰਗ ਸਾਹਿਬ।
ਦੇਖੋ, ਅੱਜ ਸਾਡੇ ਜਿਹੜੇ ਮਾਣਯੋਗ ਮੰਤਰੀ ਹੈ ਹਰਜੋਤ ਬੈਂਸ ਜੀ, ਉਹਨਾਂ ਦੀ ਜਿਹੜੀ ਅਸੈਂਬਲੀ ਕਨਸਟੀਟੂਐਂਸੀ ਹੈ, ਉੱਥੇ ਨੌਜਵਾਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸ ਜਿਹੜਾ ਹੈ ਮਾਨ ਸਾਹਿਬ ਦੀ ਸਰਕਾਰ ਤੇ ਦਿਖਾਇਆ ਹੈ, ਕਿਉਂਕਿ ਲੋਕ ਸਭਾ ਦਾ ਜਿਹੜਾ ਸਾਡਾ ਨਾਅਰਾ ਹੈ ਕਿ ਸੰਸਦ ਵਿੱਚ ਵੀ ਭਗਵੰਤ ਮਾਨ, ਮਾਨ ਸਾਹਿਬ ਦਾ ਇੱਕ ਇੱਕ ਨੁਮਾਇੰਦਾ ਤੇਰਾਂ ਸੀਟਾਂ ਤੇ ਲੜ ਰਿਹਾ ਹੈ। ਅੱਜ ਜਿਸ ਤਰੀਕੇ ਨਾਲ ਨੌਜਵਾਨਾਂ ਨੇ ਜੋਸ਼ ਦਿਖਾਇਆ ਹੈ, ਸਾਰੀ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਮਾਣਯੋਗ ਮੰਤਰੀ ਸਾਹਿਬ ਬੈਠੇ ਆ, ਡਾਕਟਰ ਸੰਜੀਵ ਜੀ ਬੈਠੇ ਆ, ਸਾਰੀ ਲੀਡਰਸ਼ਿਪ ਨਾਲ ਰਹੀ ਆ। ਗੱਲ ਇੱਕ ਹੀ ਹੈ ਕਿ ਪੰਜਾਬ ਦੇ ਨੌਜਵਾਨ ਹੋਣ ਚਾਹੇ ਕਿਸਾਨ ਹੋਣ, ਭਗਵੰਤ ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਨੀਤੀਆਂ ਤੋਂ ਬਹੁਤ ਸੰਤੁਸ਼ਟ ਹੈ ਔਰ ਲਗਾਤਾਰ ਵੱਧ ਚੜ੍ਹ ਕੇ ਇਸ ਗੱਲ ਦਾ ਉਹ ਪ੍ਰਗਟਾਵਾ ਕਰਦੇ ਆ ਕਿ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਫਿਕਰਮੰਦੀ ਦੀ ਲੋੜ ਨਹੀਂ ਹੈ।
ਲੋਕ ਸਭਾ 'ਚ ਵੀ ਜਿਹੜਾ ਆ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿਹੜਾ ਇਹ ਸੀਟ ਵੀ ਜਿੱਤੂਗੀ।
ਕੰਗ ਸਾਹਿਬ, ਅੱਜ ਰੈਲੀ ਦੇ ਵਿੱਚ ਤਜਰਬਾ ਤੇ ਜੋਸ਼ ਦੋਨੋਂ ਤੁਹਾਨੂੰ ਦੇਖਣ ਨੂੰ ਮਿਲਿਆ, ਇਹਦੇ ਬਾਰੇ ਕੀ?
ਦੇਖੋ, ਸੁਸਾਇਟੀ, ਕੋਈ ਵੀ ਸੁਸਾਇਟੀ ਆ, ਉਹਦੇ 'ਚ ਦੋਨੋਂ ਚੀਜ਼ਾਂ ਦਾ ਬੈਲੈਂਸ ਬੜਾ ਜ਼ਰੂਰੀ ਹੈ। ਨੌਜਵਾਨਾਂ ਦਾ ਜੋਸ਼ ਔਰ ਜਿਹੜੇ ਸਾਡੇ ਬੁੱਧੀਜੀਵੀ ਆ, ਸਿਆਣੇ ਲੋਕ ਹੈ, ਉਹਨਾਂ ਦਾ ਹੋਸ਼, ਉਹਨਾਂ ਦੀ ਸੂਝ-ਬੂਝ। ਔਰ ਸਾਡੀ ਪਾਰਟੀ ਦੀ ਇੱਕ ਖਾਸੀਅਤ ਹੈ, ਜਿੱਥੇ ਇੱਥੇ ਸਾਡੀ ਨੌਜਵਾਨ ਲੀਡਰਸ਼ਿਪ ਅਗਵਾਈ ਦੇ ਰਹੀ ਹੈ, ਨਾਲ ਨਾਲ ਸਾਨੂੰ ਵੱਡਿਆਂ ਦਾ ਆਸ਼ੀਰਵਾਦ ਵੀ ਨਾਲ ਹਮੇਸ਼ਾ ਰਿਹਾ ਹੈ ਔਰ ਉਹਨਾਂ ਦੀ ਗਾਈਡੈਂਸ ਰਹੀ ਹੈ। ਉਹਦਾ ਇੱਕ ਤੁਸੀਂ ਨਮੂਨਾ ਜਿਹੜਾ ਹੈ ਇਸ ਨੌਜਵਾਨਾਂ ਦੀ ਰੋਡ ਸ਼ੋਅ 'ਚ ਜਿਹੜਾ ਨੂੰ ਬਾਈਕ ਰੈਲੀ ਕਹਿ ਸਕਦੇ ਹੋ, ਉਹ 'ਚ ਵੀ ਦੇਖ ਸਕਦੇ ਹੋ। ਔਰ ਦੇਖੋ ਜਿਹੜੀ ਇਹਦੀ ਸੰਪੰਨਤਾ ਹੋਈ ਇਸ ਪਵਿੱਤਰ ਸਥਾਨ ਤੇ ਮਾਤਾ ਦੇ ਆਸ਼ੀਰਵਾਦ ਲਿਆ, ਦਰਸ਼ਨ ਕੀਤੇ ਆ। ਮੈਨੂੰ ਲੱਗਦਾ ਸਾਡੀ ਸੁਸਾਇਟੀ ਦੀ ਸਭ ਤੋਂ ਵੱਡੀ ਜਿਹੜੀ ਅ, ਅ, ਪਰੰਪਰਾ ਕਹਿ ਲਓ, ਸਾਡਾ ਸਭ ਤੋਂ ਵੱਡਾ ਜਿਹੜਾ ਆਸਥਾ ਆ, ਉਹ ਸਾਡੇ ਦੇਵੀ ਦੇਵਤਾ, ਮਹਾਂਪੁਰਸ਼, ਗੁਰੂ ਮਹਾਰਾਜ ਇਹੀ ਹੈ। ਔਰ ਸਾਡੇ ਲੋਕ ਹਮੇਸ਼ਾ ਹੀ ਇਹਨਾਂ ਮਹਾਂਪੁਰਸ਼ਾਂ ਤੋਂ, ਦੇਵੀ ਦਵ- ਦੇਵਤਾਵਾਂ ਦੀਆਂ ਜਗ੍ਹਾ ਤੋਂ ਪ੍ਰੇਰਣਾ ਲੈ ਕੇ ਆਪਣੇ ਕੰਮਾਂ ਨੂੰ ਜਿਹੜਾ ਸੰਪੰਨ ਕਰਦੇ ਹੈ।